ਆ ਐਡੀਡਾਸ ਵਾਲਿਆਂ ਦਾ ਮੁੰਡਾ ਬਣਿਆ ਫਿਰਦਾ। ਕਿੰਨੇ ਪੈਸੇ ਲਾ ਆਇਆ? 12000। ਤੇ 1200 ਕਿਤੇ ਸਲੂਨ ਵਾਲਿਆਂ ਦੇ ਕੇ ਆਉਂਦਾ, ਰੰਗ ਹੀ ਗੋਰਾ ਕਰਾ ਲੈਂਦਾ।
ਉਹ ਦਿਖਾ ਰਹੇ ਆ, ਇੱਧਰ ਦੇਖੋ।
ਮੈਂ ਦਿਖਾ ਨਹੀਂ ਰਹੀ।
ਤੁਸੀਂ ਦੇਖ ਨਹੀਂ ਰਹੇ। ਵੇਖ ਲਓ ਮਾਤਾ ਜੀ, ਹੁਣ ਤੁਸੀਂ ਆਉਣਾ, ਤੁਹਾਡੀ ਵਾਰੀ ਏ।
ਅਸੀਂ ਲਾਮਾ ਦਿੱਤਾਗਾ ਤੁਸੀਂ?
ਆਉਣਾ ਤੁਸੀਂ ਆ ਕੇ।
ਕੋਚ ਸਾਹਿਬ ਆਪ ਹੋਏ ਮੂਰੇ। ਓ ਵਾਓ, ਕੋਚ ਸਾਹਿਬ ਆਪ ਹੋਏ ਮੂਰੇ।
ਉਹ ਆਪਦਾ ਟੌਰ ਨਾਲ ਫੋਨ ਤੇ ਲੱਗਾ। ਇੱਧਰ ਇਹਨਾਂ ਦਾ ਖਾਣ ਪੀਣ ਨਾਲ।
ਹਾਂਜੀ ਗਾਇਸ, ਸਵਾਗਤ ਤੁਹਾਡਾ ਮੇਰੇ ਚੈਨਲ NEOZ BOY ਤੇ। ਮੈਂ ਹੋਪ ਕਰਦਾ ਹਾਂ ਸਾਰੇ ਠੀਕ ਹੋਵੋਗੇ। ਸੋ ਗਾਇਸ, ਆਪਾਂ ਗੱਲ ਕਰਦੇ ਹਾਂ gursharn sandhu ਤੇ balkaran sandhu ਦੀ। ਸੋ ਗਾਇਸ, ਜਿੱਦਾਂ ਕਿ ਤੁਹਾਨੂੰ ਪਤਾ ਹੀ ਹੋਣਾ, gursharn sandhu ਤੇ balkaran sandhu funny story share ਕਰਦੇ ਰਹਿੰਦੇ ਆਪਣੇ ਸਨੈਪਚੈਟ ਤੇ। ਸੋ ਗਾਇਸ, ਜਿੱਦਾਂ ਕਿ ਉਹਨਾਂ ਕੁਝ ਕੁ ਸਟੋਰੀ ਸ਼ੇਅਰ ਕੀਤੀਆਂ ਸੀ ਆਪਣੇ ਸਨੈਪਚੈਟ ਤੇ। ਸੋ ਗਾਇਸ, ਆਓ ਤੁਹਾਨੂੰ ਦਿਖਾਉਂਦੇ ਹਾਂ ਸਟੋਰੀ। ਗਾਇਸ, ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ।
ਦੋਸਤੋ, 5 ਕਿਲੋ ਪੂਰਾ ਘਿਓ ਪਿਆ ਵਾ। ਜਿਹੜੇ ਵੀਰ ਨੇ ਲਿਜਾਣਾ ਉਹਨੇ ਪਹਿਲੀਆਂ ਪਹਿਲੀਆਂ ਹੀ ਲੈ ਜਾਓ, ਮੁੜ ਕੇ ਯਾਰ ਮਿਲਦਾ ਨਹੀਂ, ਕਿਉਂਕਿ ਹੁਣ 5 ਕਿਲੋ ਜੁੜਿਆ ਹੋਇਆ। ਸੋ ਲੈ ਜਿਓ, 1000 ਰੁਪਏ ਕਿਲੋ ਬਈ ਮੱਝਾਂ ਦਾ ਦੁੱਧ ਘਿਓ ਆ। ਤੇ ਜਿਹੜੇ ਵੀਰ ਨੂੰ, ਭੈਣ ਭਰਾ ਨੂੰ ਚੰਗਾ ਲੱਗਾ, ਡਿਲੀਵਰੀ ਹੋ ਜਾਊਗੀ। ਪੈਸੇ ਆਪਦੇ ਤੁਸੀਂ ਪਾ ਦਿਓ ਪਹਿਲਾਂ ਤੇ ਮਾਤਾ ਦੇ ਖਾਤੇ 'ਚ ਹੀ ਪੈਣੇ ਆ। ਸੋ ਆਪਾਂ ਨੂੰ ਕੁਝ ਨਹੀਂ ਮਿਲਣਾ। Thank you so much, love you. ਬੰਨੇ ਵਾ ਦੇਸੀ ਘਿਓ ਇਹ ਪੀਪਾ।
ਨਹੀਂ, ਐਡੀਡਾਸ, ਐਡੀਡਾਸ, ਐਡੀਡਾਸ। ਆ ਐਡੀਡਾਸ ਵਾਲਿਆਂ ਦਾ ਮੁੰਡਾ ਬਣਿਆ ਫਿਰਦਾ। ਕਿੰਨੇ ਪੈਸੇ ਲਾ ਆਇਆ? 12000। ਤੇ 1200 ਕਿਤੇ ਸਲੂਨ ਵਾਲਿਆਂ ਦੇ ਕੇ ਆਉਂਦਾ, ਰੰਗ ਹੀ ਗੋਰਾ ਕਰਾ ਲੈਂਦਾ। ਮਾਰਦਾ ਗੱਲਾਂ। ਕੋਚ ਸਾਹਿਬ ਆਪ ਹੋਏ ਮੂਰੇ। ਓ ਵਾਓ, ਕੋਚ ਸਾਹਿਬ ਆਪ ਹੋਏ ਮੂਰੇ। ਹੈਂ, ਵਾਹ, ਗੋਡਾ ਲਾ ਕੇ ਮਾਰਨਾ ਸ਼ਾਟ ਹੁਣ। ਗੋਡਾ ਗੋਡਾ ਲਾ ਕੇ ਸ਼ਾਟ ਮਾਰਨਾ, ਗੋਡਾ ਲਾ ਕੇ। ਏ ਯੈਸ, ਨਵੀਂ ਤਕਨੀਕ ਨਾ।
ਛੱਡਣਾ ਨਹੀਂ ਅੱਜ ਕੁਝ ਆਪਾਂ, ਠੀਕ ਆ? ਉਹ ਆਪਦਾ ਟੌਰ ਨਾਲ ਫੋਨ ਤੇ ਲੱਗਾ। ਇੱਧਰ ਇਹਨਾਂ ਦਾ ਖਾਣ ਪੀਣ ਨਾਲ ਧਿਆਨ, ਇੱਧਰ ਚੱਕ ਦੋ ਕੰਮ ਨੂੰ।
ਉਹਦੇ ਵਿੱਚ ਪਾਈ ਫੂਮਾ।
ਉਹ ਦਿਖਾ ਰਹੇ ਆ, ਇੱਧਰ ਦੇਖੋ।
ਮੈਂ ਦਿਖਾ ਨਹੀਂ ਰਹੀ।
ਤੁਸੀਂ ਦੇਖ ਨਹੀਂ ਰਹੇ। ਵੇਖ ਲਓ ਮਾਤਾ ਜੀ, ਮਾਤਾ ਜੀ, ਤੁਸੀਂ ਕਦੋਂ ਦੇ ਕਹਿੰਦੇ ਆਉਂਦੇ ਨਹੀਂ, ਆਉਂਦੇ ਨਹੀਂ, ਅੱਜ ਤੁਹਾਡਾ ਲਾਮਾ ਲਾਤਾ ਸੀ। ਹੁਣ ਤੁਸੀਂ ਆਉਣਾ, ਤੁਹਾਡੀ ਵਾਰੀ ਏ।
ਅਸੀਂ ਲਾਮਾ ਦਿੱਤਾਗਾ ਤੁਸੀਂ?
ਆਉਣਾ ਤੁਸੀਂ ਆ ਕੇ ਲਾਮਾ ਲਾਉਣਾ। ਇੱਧਰ ਮਿੱਤਰੋ ਕਹਿੰਦੇ ਝੋਲੇ ਰੈਡੀ ਹੋ ਰਿਹਾ, ਝੋਲਿਆਂ ਦੇ ਨਾਲ ਨਾਲ ਇੱਧਰ ਮੋਰਨੀਆਂ ਪਈਆਂ ਚਾਦਰੇ ਤੇ, ਤੇ ਇੱਧਰ ਝੋਲੇ ਬੜੇ ਤਰ੍ਹਾਂ ਦੇ ਜੈਪ ਵਾਲੇ ਤਿਆਰ ਕਰਾਉਣੇ, ਇਦਾਂ ਦੇ ਵੀ ਤਿਆਰ ਕਰਾ। ਆਹ ਵੱਖਰੀ ਚੀਜ਼ ਆ, ਟੌਮ ਐਂਡ ਜੈਰੀ। ਆ ਵੀ ਮੋਟੇ ਆ ਗਿਆ ਉਹ ਦੂਸਰਾ।
ਇਹ ਵੀ ਚਾਦਰਾ ਜੀ ਇਹ ਸ਼ਾਹੀ ਗਾਂ, ਕਿਉਂਕਿ ਵੈਡਿੰਗ ਸੀਜ਼ਨ ਤੇ ਆ ਜਿਵੇਂ ਸਟਾਰਟ ਹੋਣ ਵਾਲਾ।
ਲਓ ਵੀ ਹਾਂ,
ਇਹ ਨਾ ਲੋਕ ਪਤਾ ਕੀ ਮੌਕੇ ਤੇ ਬਹੁਤ ਡਿਮਾਂਡ ਕਰਦੇ ਇਹ ਚੀਜ਼ ਦੀ। ਇਹ ਚੀਜ਼ਾਂ ਨੂੰ ਲੱਗਦਾ ਟਾਈਮ ਕਢਾਈ ਕਢੂਈ ਤੇ।
ਇਦਾਂ ਦੀਆਂ ਬਹੁਤ ਵੈਰਾਈਟੀ, ਤੁਸੀਂ ਆਪਦੇ ਮਨਪਸੰਦ ਦਾ ਡਿਜ਼ਾਈਨ ਤਿਆਰ ਕਰਾਉਣਾ ਉਹ ਵੀ ਹੋ ਜੂ। ਇੱਧਰ ਚੈੱਕ ਕਰੋ ਝੋਲੇ, ਹਰ ਕਲਰ ਤੁਹਾਡੀ ਮਨਪਸੰਦ ਦਾ ਇੱਧਰ ਪੰਜਾਬ। ਬਾਕੀ ਜੇ ਕੋਈ ਵੀ ਇਦਾਂ ਦੀ ਚੀਜ਼ ਤੁਸੀਂ ਰੈਡੀ ਕਰਾਉਣੀ ਆ, ਨੀਚੇ ਮੈਂ ਆਈਡੀ ਮੈਂਸ਼ਨ ਕੀਤੀ ਆ ਲਾਹੌਰਨ ਲਾਹੌਰਨ ਕਰਕੇ ਆ, ਉੱਥੇ ਸਾਰੀ ਅਪਡੇਟ ਦਿੱਤੀ ਹੋਈ ਮੋਟੇ।
ਹਾਂ, ਸਾਰਾ ਬਸ ਮੈਸੇਜ ਕਰ ਲੈਣ, ਬਾਕੀ ਮੈਸੇਜ ਜਿਹੜਾ ਇਹ ਆਈਡੀ ਤੇ ਨਾ, ਆਈਡੀ ਤੇ ਨੰਬਰ ਵੀ ਪਿਆ ਇਹਨਾਂ ਦਾ, ਨੰਬਰ ਤੇ ਭਾਵੇਂ।
ਉੱਥੇ ਕੰਟੈਕਟ ਕਿਵੇਂ ਕਰਨਾ? ਬਾ ਮੈਸੇਜ ਕਰੋ ਤੇ ਐਦਾਂ ਦੇ ਸੋਹਣੇ ਸੋਹਣੇ ਡਿਜ਼ਾਈਨ ਝੋਲੇ ਰੈਡੀ।
ਹਾਂਜੀ ਗਾਇਜ਼, ਤੁਸੀਂ ਦੇਖ ਲਈ ਹੋਣੀ ਸਟੋਰੀ ਗਾਇਜ਼। ਬਾਕੀ ਗਾਇਜ਼, ਤੁਹਾਨੂੰ balkaran sandhu, gursharn sandhu ਦੀ ਵੀਡੀਓਜ਼ ਕਿੱਦਾਂ ਲੱਗਦੀਆਂ, ਕਮੈਂਟ ਕਰਕੇ ਜਰੂਰ ਦੱਸਿਓ ਤੇ ਇੱਦਾਂ ਦੀਆਂ ਹੋਰ ਵੀਡੀਓਜ਼ ਦੇਖਦੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ।